Anju Bala, ਮੈਂ ਪੰਜਾਬੀ ਅਧਿਆਪਿਕਾ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਪੱਤਰ ਬਾਰੇ। ਬੇਨਤੀ ਪੱਤਰ ਜਾਂ ਪੱਤਰ ਜਿਹੜੇ ਹੁੰਦੇ ਨੇ, ਇਹਨਾਂ ਦੇ ਵਿੱਚ ਅਸੀਂ ਆਪਣੇ ਮਨ ਦੇ ਵਿਚਾਰਾਂ ਨੂੰ ਆਪਣੇ ਪੱਤਰ ਦੇ ਦੁਆਰਾ ਦੂਸਰੇ ਨੂੰ ਕੀ ਕਰਦੇ ਹਾਂ, ਦਰਸਾਉਂਦੇ ਹਾਂ। ਤਾਂ ਜਿਹੜੇ ਪੱਤਰ ਨੇ ਇੱਕ ਬਹੁਤ ਹੀ ਸਸਤਾ ਅਤੇ ਵਿਚਾਰ ਵਟਾਂਦਰੇ ਦਾ ਵਧੀਆ ਸਾਧਨ ਮੰਨੇ ਗਏ ਨੇ। ਜਿਹੜੇ ਬੇਨਤੀ ਪੱਤਰ ਨੇ ਜਾਂ ਦਫਤਰੀ ਪੱਤਰ, ਨਿੱਜੀ ਪੱਤਰ, ਇਹ ਪੱਤਰ ਕਈ ਪ੍ਰਕਾਰ ਦੇ ਹੁੰਦੇ ਨੇ। ਅੱਜ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ, ਉਹਨਾਂ ਦੇ ਵਿਸ਼ਾ ਹੈ ਹਮਾਰਾ ਦਫਤਰੀ ਪੱਤਰ। ਦਫਤਰੀ ਪੱਤਰ ਅੱਗੇ ਦੋ ਤਰ੍ਹਾਂ ਦੇ ਹੁੰਦੇ ਨੇ, ਸਰਕਾਰੀ ਅਤੇ ਗੈਰ ਸਰਕਾਰੀ। ਸਰਕਾਰੀ ਪੱਤਰਾਂ ਵਿੱਚੋਂ ਅੱਜ ਵਾਲਾ ਵਿਸ਼ਾ ਆਪਣਾ ਕੀ ਹੈ? ਬੇਨਤੀ ਪੱਤਰ। ਸਕੂਲ ਨਾਲ ਸੰਬੰਧਿਤ ਬੇਨਤੀ ਪੱਤਰ। ਸੇਵਾ ਵਿਖੇ ਪ੍ਰਿੰਸੀਪਲ ਸਾਹਿਬ, ਇਹ ਤੋਂ ਬਾਅਦ ਕੌਮਾ ਲੱਗੂਗਾ, ਸਰਵ ਅਧਿਕਾਰੀ ਵਿੱਦਿਆ ਮੰਦਰ, ਕੌਮਾ, ਮਲੇਰਕੋਟਲਾ, ਡੰਡੀ। ਫਿਰ ਅਸੀਂ ਵਿਸ਼ਾ ਲਿਖਣਾ ਹੈ ਕਿ ਜਿਸ ਵਿਸ਼ੇ ਨੂੰ ਲੈ ਕੇ ਅਸੀਂ ਪੱਤਰ ਲਿਖ ਰਹੇ ਹਾਂ। ਇਹਦਾ ਵਿਸ਼ਾ ਕੋਈ ਆਗਿਆ ਹੋ ਸਕਦੀ ਹੈ ਜਾਂ ਕੋਈ ਬੇਨਤੀ ਹੋ ਸਕਦੀ ਹੈ। ਜਿਹੜੇ ਸਕੂਲ ਨਾਲ ਸੰਬੰਧਿਤ ਪੱਤਰ ਨੇ, ਉਹਨਾਂ ਵਿੱਚ ਇਸ ਤਰ੍ਹਾਂ ਦੇ ਵਿਸ਼ੇ ਲਏ ਜਾਂਦੇ ਨੇ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਵਿੱਚ ਇਸ ਕਲਾਸ ਦਾ ਵਿਦਿਆਰਥੀ ਹਾਂ। ਫਿਰ ਜਿਹੜੀ ਗੱਲ ਕਰਨੀ ਹੈ, ਉਹ ਅਸੀਂ ਉਹਦੇ ਵਿੱਚ ਲਿਖਾਂਗੇ। ਉਸ ਤੋਂ ਬਾਅਦ ਧੰਨਵਾਦ ਸਹਿਤ ਆਪ ਜੀ ਦਾ ਆਗਿਆਕਾਰੀ, ਕੌਮਾ, ਨਾਮ, ਕੌਮਾ, ਜਮਾਤ, ਕੌਮਾ, ਰੋਲ ਨੰਬਰ ਲਿਖਣ ਤੋਂ ਬਾਅਦ ਕੁਝ ਵੀ ਨਹੀਂ ਲਗਾਉਣਾ, ਨਾ ਕੌਮਾ ਨਾ ਡੰਡੀ। ਇਸੇ ਤਰ੍ਹਾਂ ਮਿਤੀ ਲਿਖਣੀ ਹੈ, ਉਹਦੇ ਵਿੱਚ ਨਾ ਕੌਮਾ ਲੱਗਦਾ ਨਾ ਹੀ ਡੰਡੀ ਲੱਗਦੀ ਹੈ। ਆਪਾਂ ਗੱਲ ਕਰਦੇ ਹਾਂ ਦਸਵੀਂ ਅਤੇ ਨੌਵੀਂ ਕਲਾਸ ਦੇ ਵਿੱਚ ਸਿਲੇਬਸ ਦੇ ਅਕੋਰਡਿੰਗ ਜਿਹੜਾ ਸਾਨੂੰ ਪੱਤਰ ਹੈ ਉਹ ਛੇ ਨੰਬਰ ਦਾ ਆਉਂਦਾ ਹੈ, ਤਾਂ ਆਪਾਂ ਨੂੰ ਤਿੰਨ ਨੰਬਰ ਇਸ ਫਾਰਮੈਟ ਦੇ ਮਿਲ ਜਾਂਦੇ ਨੇ। ਜਿਹੜਾ ਪੂਰਨ ਢਾਂਚਾ ਸਾਨੂੰ ਦਿੱਤਾ ਹੋਇਆ, ਢਾਂਚੇ ਸਾਨੂੰ ਤਿੰਨ ਨੰਬਰ ਮਿਲਦੇ ਨੇ। ਫਿਰ ਜਿਹੜਾ ਅਸੀਂ ਵਿੱਚ ਮਟੀਰੀਅਲ ਲਿਖਦੇ ਹਾਂ, ਜਿਹੜੀ ਰੂਪਰੇਖਾ ਲਿਖਦੇ ਹਾਂ ਹੋਰ, ਉਹਦੇ ਅਲੱਗ ਤਿੰਨ ਨੰਬਰ ਹੁੰਦੇ ਨੇ। ਜਿਵੇਂ ਸੇਵਾ ਵਿਖੇ ਸ਼੍ਰੀਮਾਨ ਜੀ ਤੱਕ ਆਪਾਂ ਨੂੰ ਇਹਦਾ ਇੱਕ ਨੰਬਰ ਮਿਲਦਾ ਹੈ। ਇਹਦੇ ਵਿੱਚ ਆ ਗਿਆ ਵਿਸ਼ਾ, ਵਿਸ਼ੇ ਦਾ ਸਾਨੂੰ ਇੱਕ ਅਲੱਗ ਤੋਂ ਨੰਬਰ ਮਿਲਦਾ ਹੈ। ਨਿਚਲਾ ਜਿਹੜਾ ਆ ਗਿਆ ਆਪ ਜੀ ਦਾ ਆਗਿਆਕਾਰੀ, ਇਹਦਾ ਇੱਕ ਨੰਬਰ ਅਲੱਗ ਤੋਂ ਮਿਲਦਾ ਹੈ। ਤਾਂ ਤਿੰਨ ਨੰਬਰ ਸਾਨੂੰ ਇਸ ਚੀਜ਼ ਦੇ ਮਿਲ ਜਾਂਦੇ ਨੇ। ਆਹ ਲਾਈਨ ਇੱਕ ਅਲੱਗ ਤੋਂ ਲਾਈਨ ਹੈ, ਜਿਹੜੀ ਕਿ ਆਪਾਂ ਸਕੂਲ ਨਾਲ ਜੇਕਰ ਸੰਬੰਧਿਤ ਪੱਤਰ ਲਿਖਦੇ ਹਾਂ ਤਾਂ ਆਪਾਂ ਇਹ ਲਾਈਨ ਲਿਖਦੇ ਹੀ ਲਿਖਦੇ ਹਾਂ। ਤਾਂ ਇਸ ਲਈ ਪਿਆਰੇ ਵਿਦਿਆਰਥੀਓ, ਜਦੋਂ ਵੀ ਅਸੀਂ ਪੱਤਰ ਲਿਖਣਾ ਹੈ, ਕੌਮੇ, ਡੰਡੀ ਅਤੇ ਸਪੈਲਿੰਗ ਦਾ ਬਹੁਤ ਹੀ ਧਿਆਨ ਰੱਖਣਾ ਹੈ, ਤਾਂ ਜੋ ਅਸੀਂ ਇਹਨਾਂ ਤਿੰਨ ਨੰਬਰਾਂ ਵਿੱਚੋਂ ਕਿਤੇ ਵੀ ਮਾਰ ਨਾ ਖਾ ਜਾਈਏ। ਧੰਨਵਾਦ।